ਮੈਂ ਮੁੱਖ ਅਫਸਰ ਥਾਣਾ ਸਿਵਲ ਲਾਈਨ ਬਟਾਲਾ, ਆਪਣੇ ਬਟਾਲਾ ਦੀ ਤੇ ਆਸ-ਪਾਸ ਤੋਂ ਜਿਹੜੀ ਵੀ ਸਮੂਹ ਸਾਧ ਸੰਗਤ ਬਾਬਾ ਜੀ ਦੇ ਵਿਆਹ ਤੇ ਪਹੁੰਚਦੀ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ ਕਿ ਬਾਬਾ ਜੀ ਦੇ ਵਿਆਹ ਤੇ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀ ਬਾਬਾ ਜੀ ਦੇ ਵਿਆਹ ਤੇ ਆ ਰੌਣਕ, ਉਹਨੂੰ ਬੜ੍ਹਾਵਾ ਦੇਵੋ। ਉਸ ਤੋਂ ਅੱਗੇ ਸਾਡੇ ਮਾਨਯੋਗ MLA ਸਾਹਿਬ, ਮਾਨਯੋਗ SSP ਸਾਹਿਬ ਬਟਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮੇਰੀ ਹੁੱਲੜਬਾਜ਼ਾਂ ਨੂੰ ਮੇਰੇ ਵੱਲੋਂ ਤਾੜਨਾ ਹੈ ਕਿ ਉਹ ਟਰੈਕਟਰਾਂ ਦੇ ਉੱਤੇ ਜਾਂ ਮੋਟਰਸਾਈਕਲਾਂ ਦੇ ਉੱਤੇ ਹੁੱਲੜਬਾਜ਼ੀ ਨਾ ਕਰਨ, ਇਸ ਗੱਲ ਤੋਂ ਸੁਚੇਤ ਰਹਿਣ। ਉਸ ਦੇ ਜਿਹੜੀ ਉਹਨਾਂ ਦੇ ਖਿਲਾਫ ਹੈ, ਉਹ ਸਖਤ ਐਕਸ਼ਨ ਲਿਆ ਜਾਏਗਾ ਜੇ ਹੁੱਲੜਬਾਜ਼ੀਆਂ ਕਰਨਗੇ। ਬਾਬਾ ਜੀ ਦੇ ਵਿਆਹ ਨੂੰ ਬੜਾ ਨਿਮਰਤਾ ਨਾਲ ਔਰ ਸ਼ਾਂਤੀਪੂਰਵਕ ਮਨਾਉਣ ਦੀ ਜਿਹੜੀ ਆ ਉਹ ਉਪਰਾਲਾ ਕਰਨ, ਹੁੱਲੜਬਾਜ਼ੀਆਂ ਨਾ ਕਰਨ। ਮੇਰੇ ਵੱਲੋਂ ਤੇ ਰਾਣਾ ਜੀ ਵੱਲੋਂ, ਪ੍ਰਧਾਨ ਜੀ ਤਿਲਕ ਰਾਜ ਵੱਲੋਂ, ਸਾਰਿਆਂ ਵੱਲੋਂ, ਹੋਰ ਵੀ ਜਿਹੜੇ ਮੇਰੇ ਕੋਲ ਮੇਰੇ ਪਤਵੰਤੇ ਸੱਜਣ ਹੈ, ਸਭ ਵੱਲੋਂ ਬਾਬਾ ਜੀ ਦੇ ਵਿਆਹ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ।